ਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਵੈਰੀ ਗੁੱਡ। ਸਾਰਿਆਂ ਦੀ ਸਮਝ ਬਣ ਗਈ ਆ ਕਿ ਜੈ ਭੀਮ ਦਾ ਨਾਰਾ ਲਾਣਾ ਹੈ। ਫਿਰ ਵੀ ਮੈਂ ਥੋੜਾ ਜਿਹਾ ਜ਼ਿਕਰ ਕਰ ਦਿੰਦਾ ਕਿ ਜੈ ਭੀਮ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਰਾ ਹੈ, ਜਿਨ੍ਹਾਂ ਨੇ ਸਾਨੂੰ ਸੰਵਿਧਾਨ ਬਣਾ ਕੇ ਦਿੱਤਾ ਸਾਡੇ ਹੱਕ 'ਚ, ਤੇ ਅੱਜ ਕਿਰਪਾ ਉਹਨਾਂ ਦੀ ਦੇਣ ਆ ਕਿ ਅਸੀਂ ਉਹਨਾਂ ਦੇ ਸੰਵਿਧਾਨ ਦੇ ਮੁਤਾਬਕ ਅਸੀਂ ਬੋਲ ਸਕਦੇ ਹਾਂ, ਵੋਟ ਪਾ ਸਕਦੇ ਹਾਂ, ਪੜ੍ਹ ਸਕਦੇ ਹਾਂ, ਨੌਕਰੀਆਂ ਲੈ ਸਕਦੇ ਹਾਂ, ਵੋਟਾਂ 'ਚ ਖੜ ਸਕਦੇ ਹਾਂ, ਹੈ ਨਾ? ਤਾਂ ਅੱਜ ਸਾਡੀ ਸਮਝ ਬਣ ਗਈ। ਅੱਜ ਮਮਦੋਟ ਨਗਰਪਾਲਕਾ ਦੇ ਵਿੱਚ ਸਾਡੀ ਲੀਡਰਸ਼ਿਪ ਜਿਹੜੀ ਆਈ ਹੋਈ ਆ, ਉਹਨਾਂ ਦੇ ਆਪਣੀ ਸਭਾ ਵੱਲੋਂ ਮਾਨਤਾ ਪ੍ਰਾਪਤ ਆ, ਰਜਿਸਟ੍ਰੇਸ਼ਨ ਨੰਬਰ ਤੀਹ ਨੱਬੇ ਨੱਬੇ ਤੀਹ ਆ। ਤਾਂ ਅੱਜ ਉਹਨਾਂ ਨੇ ਜਿਨ੍ਹਾਂ ਨੇ I card ਦਿੱਤੇ ਸੀਗੇ ਬਣਾਉਣ ਵਾਸਤੇ, ਉਹਨਾਂ ਦੇ I card ਬਣ ਗਏ ਆ। ਉਹ I card ਤੁਸੀਂ ਕਿੱਥੇ ਵਰਤ ਸਕਦੇ ਹੋ, ਉਹ ਵੀ ਮੈਂ ਗੱਲ ਕਰ ਸਕਦਾ। ਜਿਵੇਂ ਇੱਕ ਐਮ ਸੀ ਦੇ ਪਛਾਣ ਪੱਤਰ ਹੁੰਦਾ, ਸਰਪੰਚ ਦਾ ਪਛਾਣ ਪੱਤਰ ਹੁੰਦਾ, ਇਸੇ ਤਰ੍ਹਾਂ ਹੀ ਆਪਣੀ ਇੱਕ ਸੰਸਥਾ ਦਾ ਪਛਾਣ ਪੱਤਰ ਆ। ਇਹ ਸਰਕਾਰ ਨਾਲ ਸਰਕਾਰ ਨਾਲ ਮਾਨਤਾ ਪ੍ਰਾਪਤ ਆ, ਸਰਕਾਰ ਨੇ ਮੋਹਰ ਲਾ ਕੇ ਸਰਟੀਫਿਕੇਟ ਦਿੱਤਾ ਹੋਇਆ। ਕਿਤੇ ਵੀ ਤੁਸੀਂ ਨਾਕੇ ਤੇ ਜਾਂਦੇ ਹੋ ਤਾਂ ਉੱਥੇ ਤੁਸੀਂ ਇਹਦਾ ਕੰਮ ਲੈ ਸਕਦੇ ਹੋ, ਥਾਣੇ 'ਚ, ਕਿਸੇ ਦਫ਼ਤਰ 'ਚ, ਬੀਡੀਓ ਬਲਾਕ 'ਚ, ਪੈਨਸ਼ਨ 'ਚ, ਜਿੱਥੇ ਰਾਸ਼ਨ ਦੀ ਗੱਲ ਆ, ਸਰਕਾਰੀ ਕੋਈ ਵੀ ਕੰਮ ਤੁਸੀਂ ਇਹ ਵਿਖਾ ਸਕਦੇ ਹੋ। ਜੇ ਕੋਈ ਬੰਦਾ ਕਹਿੰਦਾ ਤੁਹਾਡੇ ਕੋਲੇ ਕੀ ਅਥਾਰਟੀ ਆ, ਉਹਨੂੰ ਕਹੋ ਜੀ ਅਸੀਂ ਇੱਕ ਸਭਾ ਦੇ ਆਗੂ ਆ, ਆਹ ਸਾਡੇ ਕੋਲੇ ਅਥਾਰਟੀ ਆ, ਤਾਂ ਅਗਲਾ ਬੰਦਾ ਜਿਹੜਾ ਬੋਲੂਗਾ ਉਹਦੀ ਆਵਾਜ਼ ਢਿੱਲੀ ਹੋ ਜਾਏਗੀ, ਤਾਂ ਤੁਹਾਡੀ ਜਿਹੜੀ ਹੈਗੀ ਕੰਮ ਦੀ ਸ਼ੁਰੂਆਤ ਹੋ ਜਾਏਗੀ। ਪੂਰੇ ਪੰਜਾਬ ਦੇ ਕਿਸੇ ਏਰੀਏ 'ਚ ਚਲੇ ਜਾਓ, ਇਹ ਸੰਸਥਾ ਜਿਹੜੀ ਹੈਗੀ ਆ ਤੁਹਾਡਾ I card ਤੁਹਾਨੂੰ ਪਛਾਣ ਬਣਾਏਗਾ ਕਿ ਇਹ ਪਬਲਿਕ ਦਾ ਨੁਮਾਇੰਦਾ ਹੈ। ਤਾਂ ਸਾਡੇ ਇੱਥੋਂ ਦੇ ਦੋ ਆਗੂ ਨੇ ਬਹੁਤ ਉੱਭਰੇ ਹੋਏ, ਜਿਨ੍ਹਾਂ ਨੇ ਬੜੀ ਜ਼ਿੰਮੇਵਾਰੀ ਦੇ ਨਾਲ ਅੱਜ ਇਹ ਜ਼ਿੰਮੇਵਾਰੀ ਸੰਭਾਲੀ ਆ। ਨਾਮ ਬੋਲੋ ਜੀ, ਕੀ ਹੈ ਉਹਨਾਂ ਦਾ?
ਹਰਜਿੰਦਰ ਕੌਰ।
ਹਰਜਿੰਦਰ ਕੌਰ ਸਾਡੇ ਇੱਥੋਂ ਦੇ ਮੇਨ।
ਵਾਈਫ ਆਫ ਇੰਦਰਜੀਤ ਸਿੰਘ।
ਆਓ ਭੈਣ ਜੀ, ਲੈ ਵੀ ਇੱਕ ਵਾਰੀ ਤਾੜੀਆਂ ਹੋ ਜਾਣ ਇਹਨਾਂ ਲਈ।
ਜੈ ਭੀਮ,
ਜੈ ਭਾਰਤ। ਅੱਛਾ, ਇੱਕ ਇਹਨਾਂ ਦੇ ਨਾਲ ਹੀ ਬਰਾਬਰ ਤੇ ਜਿਹੜੇ ਪਿੰਡਾਂ ਦੇ ਵਿੱਚ ਧੱਕੇ ਨਾਲ ਨਗਰਪਾਲਿਕਾ 'ਚ ਬੰਦੇ ਲਿਆਏ ਆ, ਉਹ ਵੀ ਇੱਕ ਸਾਡਾ ਆਗੂ ਆ ਰਾਜਵਿੰਦਰ ਕੌਰ। ਉਹਨਾਂ ਦਾ ਕਾਰਡ ਉੱਪਰ ਹੈਗਾ ਕਿ ਬਾਅਦ 'ਚ ਜੀ? ਰਾਜਵਿੰਦਰ ਕੌਰ, ਇਹਨਾਂ ਦੇ ਨਾਲ ਬਰਾਬਰ ਦਾ ਅਹੁਦਾ ਇਹਨਾਂ ਦਾ। ਇਸ ਤੋਂ ਬਾਅਦ ਇਹਨਾਂ ਦੇ ਥੱਲੇ ਟੀਮਾਂ ਬਣੀਆਂ ਹੋਈਆਂ, ਇਹਨਾਂ ਦੀ ਤਾੜੀਆਂ ਵੀ ਹੋ ਜਾਣ। ਮਾਰ ਮਾਰ ਬਾਜੀ ਆਵਾਜ਼ ਮਾਰੀ ਤੁਹਾਨੂੰ।
ਬਲਵਿੰਦਰ ਸਿੰਘ ਸ਼ੇਰ ਸਿੰਘ।
ਆਓ ਜੀ ਬਲਵਿੰਦਰ ਸਿੰਘ ਸ਼ੇਰ ਸਿੰਘ ਜੀ।
ਆਇਆ ਹੀ ਨਹੀਂ।
ਹਾਂਜੀ, ਆਇਆ ਨਹੀਂ
ਆਇਆ
ਉਹਦੀ ਮਾਤਾ ਜੀ ਆਏ।
ਹੈ
ਨਾ ਨਾ, ਜਿਹੜਾ ਆਵੇਗਾ।
ਉਹਨਾਂ ਮਾਤਾ ਆਏ ਨੇ।
ਜਿਹੜਾ ਆਊਗਾ। ਆ
ਗੁਰਨੇਕ ਸਿੰਘ।
ਗੁਰਨੇਕ ਸਿੰਘ ਆ ਗਿਆ ਜੀ, Very good.
ਹਾਂ ਜੀ।
ਆ ਵੀ ਸਾਥੀਓ।
ਪ੍ਰਕਾਸ਼ ਕੌਰ ਵਾਈਫ ਆਫ ਗੁਰਦੇਵ ਸਿੰਘ।
ਜੈ ਭੀਮ, ਜੈ ਭਾਰਤ। ਜਦੋਂ ਕਾਟ ਪਾਉਂਦੇ ਜੇ ਬੋਲੋ।
ਹਾਂ, ਪ੍ਰਕਾਸ਼ ਕੌਰ, ਵੈਰੀ ਗੁੱਡ।
ਜੈ ਭੀਮ, ਜੈ
Sukhchain Singh.
ਇਹ ਬਸ ਕੀਤੀ।
ਬਲਵੀਰ ਸਿੰਘ।
ਇਹ ਵੀ ਆਉਣ ਵਾਲਾ, ਇਹ ਵੀ ਆਉਣ ਵਾਲਾ।
ਉਹ ਕਿਤੇ ਕੰਮ ਗਏ ਹੋਏ ਸੀ ਨਾ।
ਜਰਨੈਲ ਸਿੰਘ।
ਹੈਗਾ ਹੈ।
ਜਰਨੈਲ ਆ ਜਾਓ।
ਇਹੀ ਆਵਾਜ਼ ਦਿੰਦਾ ਸਾਰਿਆਂ ਦੀ, ਉਹ ਨਹੀਂ ਆਇਆ, ਉਹ ਨਹੀਂ ਆਇਆ ਨਾ।
ਫਿਰ ਉਹਨਾਂ ਕੰਮ ਕਿਤੇ ਗਏ ਹੋਏ ਸੀ।
ਮਾਫੀ।
ਉਹ ਰੱਖੀ ਜੋ ਜਿਹੜੇ ਨਹੀਂ ਆਏ।
ਜੰਗੀਰੋ।
ਹਾਂਜੀ, ਜਗੀਰ ਕੌਰ ਕਿੱਥੇ ਆ? ਹਾਂਜੀ ਹਾਂਜੀ।
Paramjit Kaur wife of Balvir Singh. Parveen wife of Tarsem Singh.
ਅੱਛਾ ਰਾਜੇ, ਗੱਲ 'ਚ ਰੱਖਣੇ, ਪੱਤਰਕਾਰ ਆ ਰਹੇ ਆ ਬਲਵਿੰਦਰ ਸਿੰਘ ਦੇ ਨਾਲ, ਤੇ ਆ ਸਿੱਧਾ ਕਰਕੇ ਰੱਖਣੀ ਆ, ਪਤਾ ਲੱਗੇ ਕਿ ਇਹ ਆਗੂ ਲੀਡਰ ਨੇ ਸਾਡੇ।
ਨਹੀਂ, ਐਵੇਂ ਨਹੀਂ ਦੇਣਾ, ਜਦੋਂ ਆਵਣਗੇ ਨਾ।
ਰਾਜੇ, ਆਹ ਵੇਖੋ, ਇੱਥੇ ਸਾਰਿਆਂ ਦੇ ਵਿੱਚ ਜਿਹਨੇ ਮਾਨ ਸਨਮਾਨ ਲੈਣਾ ਉਹ ਵਿੱਚ ਹੋਵੇ ਤੇ ਬਹੁਤ ਵਧੀਆ ਹੈ। ਤੁਸੀਂ ਫੋਨ ਕਰ ਦਿਓ, ਅਜੇ ਅੱਗੇ ਮੀਟਿੰਗ ਹੈਗੀ, ਆਪਾਂ ਉੱਥੇ ਦੇ ਸਕਦੇ।
ਉੱਥੇ ਦੇ ਦਾਂਗੇ, ਜਿਹੜਾ ਆ ਜਾਏਗਾ ਉੱਥੇ ਮਿਲ ਜਾਏਗਾ, ਅਗਲੀ ਮੀਟਿੰਗ 'ਚ ਮਿਲ ਜਾਏਗਾ।
ਨਹੀਂ ਨਹੀਂ, ਚਲੋ, ਹਾਂ ਹਾਂ, ਆਪਾਂ ਬਦਲ ਜਾਂਦੇ। ਤੂੰ ਆਪਦਾ ਕਿੱਥੇ, ਤੂੰ ਬੋਲਣਾ ਇਹਦਾ, ਇਹਦਾ ਉਹਦਾ ਵੀ ਦੱਸਣਾ ਨਾਲ।
ਅਵਤਾਰ ਸਿੰਘ ਪ੍ਰੇਮ ਸਿੰਘ।
ਆ ਵੀ ਹਾਂ, ਉਸ ਤੋਂ ਬਾਅਦ ਇਹਨੂੰ ਕੁੜੀ ਦਾ ਨਾਮ ਬੋਲੋ।
ਬੋਲ।
ਕਿਰਨਦੀਪ ਕੌਰ।
ਉੱਚੀ।
ਕਿਰਨ।
ਬਲਾਕ ਸੈਕਟਰੀ ਨਾਲ ਦੱਸੋ।
ਬਲਾਕ ਸੈਕਟਰੀ ਕਿਰਨ ਰਾਣੀ।
ਇਹ ਸਾਡੇ ਜਿਹੜੇ ਮਨਜੀਤ ਕੌਰ ਪ੍ਰਧਾਨ ਨੇ, ਉਹ ਹੈਗੇ ਜ਼ਿਲ੍ਹੇ ਦੇ ਪ੍ਰਧਾਨ ਨੇ, ਲੇਕਿਨ ਜ਼ਿੰਮੇਵਾਰੀ ਜਿਹੜੀ ਹੈਗੀ ਆ ਬਲਾਕ ਦੀ, ਪਿੰਡਾਂ ਦੇ ਜਿਹੜੇ ਕੰਮ ਹੈਗੇ ਉਹ ਸੰਭਾਲਣਾ। ਦੂਜੇ ਨੰਬਰ ਤੇ ਇਹਨਾਂ ਨੂੰ ਅਸੀਂ ਰੱਖਿਆ ਕਿਉਂਕਿ ਇਹਦੀ ਹਿੰਮਤ ਕਾ- ਕਾਫੀ ਆ ਕੰਮ ਕਰਨ ਦੀ ਤੇ ਪਰਿਵਾਰ ਇਹਦਾ ਸਹਿਯੋਗ ਦਿੰਦਾ। ਇਹਦੇ ਕੋਲੇ ਲੇਖਾ ਜੋਖਾ ਸੈਕਟਰੀ ਦਾ ਹੈਗਾ, ਜੋ ਵੀ ਲਿਖਤੀ ਅ, ਹਿਸਾਬ ਕਿਤਾਬ ਹੋਏਗਾ ਇਹਦੇ ਕੋਲੇ ਰਹੇਗਾ। ਕਿਰਨਾ ਰਾਣੀ ਦਾ।
ਜੈ ਭੀਮ, ਜੈ ਭਾਰਤ।
ਹਾਂਜੀ, ਜਾਓ ਜੀ, ਹੁਣ ਤੁਸੀਂ ਬੋਲੀ ਚਲੋ ਫਟਾਫਟ।
ਹੋਰ ਬੋਲੀ ਚੱਲੋ ਹੁਣ।
ਬਲਦੇਵ ਸਿੰਘ।
ਬਲਦੇਵ ਆਇਆ ਆ ਵੀ ਬਲਦੇਵ ਸਿੰਘ।
ਆਓ ਜੀ ਇੱਧਰ,
ਖੜਾ ਹੋ ਗਿਆ।
ਤੁਹਾਨੂੰ ਨੈੱਟ ਤੇ ਵੀ ਨਾਲ ਚੜਾ ਦਈਏ ਹੈ, ਜਿਹੜੇ ਬੰਦੇ ਪਿੰਡ 'ਚ ਮੱਛਰਦੇ ਉਹਨਾਂ ਨੂੰ ਪਤਾ ਲੱਗੇ ਵੀ ਇਹਨਾਂ ਕੋਲੇ ਅਥਾਰਟੀ ਆ ਗਈ ਆ।
ਕੋਈ ਗੱਲ।
ਜੈ ਭੀਮ, ਜੈ
ਜੈ
ਬਲਕਾਰ ਸਿੰਘ,
ਨਾ ਬੋਲ।
ਸਰਕਲ ਪ੍ਰਧਾਨ।
ਵਾਹ,
ਜੈ ਭੀਮ।
ਜੈ ਭੀਮ, ਜੈ ਭਾਰਤ।
ਅ- ਅਵਤਾਰ ਵੀਰ ਨੂੰ ਫੜਾ ਦੇ, ਅਵਤਾਰ ਵੀਰ ਨੂੰ। ਗੁਰਮੇਲ ਸਿੰਘ।
ਆਓ ਜੀ ਡਾਕਟਰ ਗੁਰਮੇਲ ਸਿੰਘ, ਬਹੁਤ ਹੌਸਲਾ ਵਧਾਈ ਕਰਦੇ ਕੁੜੀ ਦਾ ਵੀ ਸਾਡਾ ਤੇ ਸਾਡਾ ਵੀ ਨਾਲ ਹੀ। ਹਾਂਜੀ, ਕੁਝ ਬੰਦੇ ਨਹੀਂ ਆਏ, ਉਹਨਾਂ ਨੂੰ ਅਗਲੀ ਮੀਟਿੰਗ 'ਚ ਵੀ ਨਾਲ ਹੈਗੀ, ਜੇ ਉਹ ਆ ਸਕਦੇ ਆ ਤਾਂ ਠੀਕ ਆ।
ਅਵਤਾਰ ਸਿੰਘ ਮਿਲ ਗਿਆ।
ਮੈਨੂੰ ਤੁਹਾਡੇ ਤੋਂ ਆਸ ਆ ਕਿ ਇੱਕ ਸਾਲ ਦੀ ਇਹਦੀ ਤਰੀਕ ਹੈਗੀ ਆ, ਸਾਲ ਬਾਅਦ ਫਿਰ ਇਹ ਨਿਊ ਹੋਏਗਾ, ਤਾਂ ਪੂਰੀ ਜ਼ਿੰਮੇਵਾਰੀ ਨਿਭਾਉਣੀ ਆ, ਪੂਰੀ ਜ਼ਿੰਮੇਵਾਰੀ ਨਿਭਾਉਣੀ ਆ।
ਸਹੀ ਗੱਲ,
ਤਾਂ ਇੱਕ ਬੇਨਤੀ ਇਹ ਆ ਕਿ ਜਿਹੜੀ ਜ਼ਰੂਰੀ ਦੱਸਣਯੋਗ ਹੈਗੀ, ਜੇ ਕਿਸੇ ਨਾਲ ਚਾਰ ਬੰਦੇ ਖੜੇ ਹੋਣ ਤੇ ਕਿਸੇ ਕੋਲੇ ਪਾਵਰ ਆ ਜੇ ਨਾ, ਤਾਂ ਉਹ ਆਪਣੀ ਬਾਹਰ ਦਿਖਾਉਣ ਲੱਗ ਜਾਂਦਾ। ਅਸੀਂ ਬਾਹਰ ਪਾਵਰ ਨਹੀਂ ਦਿਖਾਣੀ। ਸਾਡੇ 'ਚ ਜਿਹੜੇ ਨਵੇਂ ਬੰਦੇ ਹੈਗੇ ਆ ਉਹਨਾਂ ਨੇ ਤਾਂ ਵਿਖਾਉਣੀ ਆ, ਪਰ ਅਸੀਂ ਉਹਨਾਂ ਦੀਆਂ ਗੱਲਾਂ ਸਹਿਣੀਆਂ। ਪਰਸੋਂ ਵੀ ਇੱਕ ਦਫ਼ਤਰ ਦੇ ਵਿੱਚ ਦਰੀਏ ਕੇ ਪਿੰਡ ਦੇ ਨੂੰ ਲੈ ਕੇ ਲੜਾਈ ਹੋਣ ਲੱਗੀ ਤੇ ਜਦੋਂ ਅਸੀਂ ਅੰਦਰ ਪੇਸ਼ ਹੋਏ ਤਾਂ ਉਹ ਕੈਮਰੇ 'ਚ ਵੇਖਦੇ ਪਏ ਸੀ ਅਫਸਰ। ਉਹ ਕਹਿੰਦੇ ਪ੍ਰਧਾਨ ਜੀ ਬਾਹਰ ਇਹ ਹੁੰਦਾ। ਮੈਂ ਕਿਹਾ ਹੁੰਦਾ ਜੀ, ਪਰ ਮੇਰੀ ਉਮਰ ਦਾ ਤਜਰਬਾ ਕਿ ਮੈਂ ਕੰਮ ਕਰਨਾ, ਮੈਂ ਈਗੋ ਨਹੀਂ ਵਿਖਾਣੀ। ਤਾਂ ਬੜੀ ਇਸ ਗੱਲ ਦੀ ਉਹਨਾਂ ਨੇ ਮਾਣ ਮੰਨੀ ਕਿ ਜਿਹੜੇ ਬੱਚੇ ਸੀ ਉਹ ਘੱਟ ਉਮਰ ਦਾ ਮੁੰਡਾ ਸੀ ਤੇ ਮੁੱਛਾਂ ਨੂੰ ਵੱਟ ਚੜਾਉਂਦਾ ਸੀਗਾ ਤੇ ਕੈਮਰੇ 'ਚ ਆ ਗਿਆ, ਉਹਨਾਂ ਨੇ ਵੇਖਿਆ ਤਾਂ ਉਹਨਾਂ ਨੇ ਇਸ ਗੱਲ ਤੋਂ ਬਹੁਤ ਮੰਨਿਆ ਵੀ ਭਾਈ ਤੁਸੀਂ ਬੜੇ ਹੌਸਲੇ ਵਾਲੇ ਹੋ, ਹੈਨਾ।
ਸਹੀ ਗੱਲ।
ਇਸ ਕਰਕੇ ਹੌਸਲੇ ਨਾਲ ਕੰਮ ਕਰਨਾ ਆਪਣਾ ਕੰਮ ਆ। ਅਸੀਂ ਪਬਲਿਕ ਦੇ ਪਬਲਿਕ ਦੇ ਭੈਣ ਜੀ ਤੁਸੀਂ ਚੱਲੋ,
ਗੱਲ ਕਰੋ, ਗੱਲ ਸੁਣੋ ਮਾੜੀ।
ਆ ਤੁਸੀਂ ਚੁੱਪ ਕਰ ਬੀਬੀ, ਤੁਸੀਂ ਤਾਂ ਚੁੱਪ ਕਰਕੇ ਕਰੋ ਜੇ ਤੂੰ ਪ੍ਰਧਾਨ।
ਤੁਸੀਂ ਚੱਲੋ, ਤੁਸੀਂ ਚੱਲੋ, ਹਾਂ ਤਿਆਰੀ ਕਰੋ। ਪਬਲਿਕ ਦੇ ਆਪਾਂ ਜ਼ਿੰਮੇਵਾਰ ਆ ਤੇ ਜ਼ਿੰਮੇਵਾਰੀ ਆ ਸਾਡੀ, ਧਿਆਨ ਨਾਲ ਗੱਲ ਸੁਣਿਓ ਕਿ ਪਬਲਿਕ ਦਾ ਵਿਕਾਸ ਕਰਨਾ, ਪਬਲਿਕ ਦਾ ਰੁਜ਼ਗਾਰ ਲਾਗੂ ਕਰਨਾ, ਪਬਲਿਕ ਨੂੰ ਇਨਸਾਫ ਦਿਵਾਉਣਾ ਤੇ ਜਿਹੜਾ ਸਾਡੇ ਹੱਕ ਵਿੱਚ ਸੰਵਿਧਾਨ ਬਣਿਆ ਹੋਇਆ ਹੈ ਉਸ ਸੰਵਿਧਾਨ ਨੂੰ ਲਾਗੂ ਕਰਨਾ, ਇਹ ਆਪਣੀ ਜ਼ਿੰਮੇਵਾਰੀ ਆ ਸਾਰਿਆਂ ਦੀ ਸਾਥੀਓ ਜਿਨ੍ਹਾਂ ਕੋਲੇ I card ਆ, ਹੈਨਾ। ਹੁਣ ਇੱਕ ਗੱਲ ਹੋਰ ਆ ਲਾਸਟ ਵਾਲੀ, ਧਿਆਨ ਨਾਲ ਸੁਣ ਲਿਓ ਕਿ ਇੱਕ ਜਿਹੜਾ ਬਾਪ ਹੁੰਦਾ ਹੈ, ਹੈਨਾ, ਉਹਦੇ ਬੱਚੇ ਹੁੰਦੇ, ਉਹ ਗਲਤੀਆਂ ਕਰਦੇ ਆ, ਉਹਨਾਂ ਦਾ ਗਲਤੀਆਂ ਕਰਨਾ ਕੰਮ ਹੁੰਦਾ ਹੈ, ਹੈਨਾ। ਤੇ ਬਾਪ ਨੂੰ ਇਹ ਗਲਤੀਆਂ ਸੁਧਾਰਨ ਦਾ ਤੇ ਉਹ ਸਹਿਣ ਦਾ ਹੱਕ ਹੁੰਦਾ ਹੈ, ਹੈਨਾ। ਇਵੇਂ ਹੀ ਆ ਨਾ ਬਈ? ਵੇਖੋ ਤੁਸੀਂ ਅੱਜ ਇੱਕ ਸਭਾ ਦੇ ਅਹੁਦੇਦਾਰ ਹੋ, ਜਿਹੜੇ ਸਧਾਰਨ ਬੰਦੇ ਆ ਘਰਾਂ ਚੋਂ ਆਏ ਆ, ਉਹ ਤੁਹਾਡੇ ਨਾਲ ਉਨੀ ਕੀ ਕਰ ਸਕਦੇ ਆ, ਬੋਲ ਸਕਦੇ ਆ, ਪਰ ਤੁਹਾਨੂੰ ਸਹਿਣਾ ਪਏਗਾ ਕਿਉਂਕਿ ਤੁਹਾਡਾ ਅਹੁਦਾ ਵੱਡਾ ਹੈ, ਨਾ।
ਇਸ ਲਈ ਮੇਰੀ ਬੇਨਤੀ ਆ ਕਿ ਮੈਨੂੰ ਤੁਹਾਡੇ ਤੋਂ ਆਸ ਆ, ਗਿਆਰਾਂ ਤਰੀਕ ਨੂੰ ਤੁਸੀਂ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਤਿਆਰੀ ਕਰਨੀ ਆ, ਪਹੁੰਚਣਾ ਤਾਂ ਵੱਧ ਤੋਂ ਵੱਧ ਕਰਨਾ, ਤਾਂ ਜਿੰਨੇ ਆਪਾਂ ਬੰਦੇ ਖੜੇ ਆ, ਰਿਸ਼ਤੇਦਾਰਾਂ 'ਚ ਵੀ ਫੋਨ ਕਰਨਾ ਤੇ ਅੱਗੇ ਦੇ ਅੱਗੇ ਗੱਲ ਚੱਲਦੀ ਰਹੇ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਤਿ।